ਆ ਮੈਂ ਕੋਈ ਨਹੀਂ ਚੈੱਕ।
Hello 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 hello. ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਜਾਣ ਕੇ ਬੜੇ ਬਹੁਤ ਹੀ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਸਿੱਧ ਬਾਬਾ ਪ੍ਰੀਤਨਾਥ ਜੀ ਦੇ ਚਾਲੀਵੀਂ ਬਰਸ਼ੀ ਤੇ ਡੇਰਾ ਸ੍ਰੀ ਸਿੱਧ ਬਾਬਾ ਭਗਤੀਨਾਥ ਜੀ ਨਾਥਾਂ ਦੀ ਕੁਟੀਆ ਰੋਪੜ ਰੋਡ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਮਨਾਇਆ, ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਜਿੰਨੇ ਵੀ ਵੱਖੋ ਵੱਖ ਡੇਰਿਆਂ ਤੋਂ ਆਏ ਹੋਏ ਸਾਧੂ ਸੰਤ ਮਹੰਤ ਸਾਈਂ ਲੋਕ, ਬਾਬਾ ਰਵੀ ਨਾਥ ਜੀ ਵੱਲੋਂ ਸਭ ਨੂੰ ਜੀ ਆਇਆਂ ਆਖਦੇ ਹਾਂ। ਤੁਹਾਡੀ ਸੇਵਾ ਦੇ ਵਿੱਚ ਮਹਾਪੁਰਸ਼ ਸੰਤ ਬਾਬਾ ਜੋਰਾ ਦਾਸ ਪੰਜਾਬ ਭਾਰਤੀ ਹੇਰਾਂ ਵਾਲਿਆਂ ਨੇ ਆਪਣੀ ਕਲਮ ਚਲਾ ਕੇ ਇੱਕ ਸ਼ਬਦ ਪ੍ਰਕਾਸ਼ ਗ੍ਰੰਥ ਦੀ ਰਚਨਾ ਕੀਤੀ ਆ। ਉਸ ਰਚਨਾ ਨੂੰ ਲੈ ਕੇ ਤੁਹਾਡੇ ਰੂਬਰੂ ਹੋਣ ਜਾ ਰਹੇ ਹਾਂ, ਪ੍ਰੇਮ ਨਾਲ ਸਰਵਣ ਕਰਨਾ। ਆਓ ਫਕੀਰਾਂ ਦੇ ਦਰਬਾਰ ਤੇ ਫਕੀਰਾਂ ਦੇ ਨਾਂ ਦਾ ਜੈਕਾਰਾ ਲਾਈਏ। ਜੈਕਾਰੀ ਜੈਕਾਰੇ ਦੀ ਆਵਾਜ਼ ਸਾਰੀ ਸੰਗਤ ਨੇ ਗੱਜ ਵੱਜ ਕੇ ਬੋਲਣੀ ਆ। ਬੋਲ ਬਾਬਾ ਪ੍ਰੀਤਨਾਥ ਮਹਾਰਾਜ ਕੀ ਬੋਲ ਸੰਤ ਬਾਬਾ ਭਗਤੀਨਾਥ ਮਹਾਰਾਜ ਕੀ ਬੋਲ ਬਾਬਾ ਰਵੀਨਾਥ ਮਹਾਰਾਜ ਕੀ ਬੋਲ ਆਜ ਕੀ ਸਾਧ ਸੰਗਤ ਕੀ ਬੋਲ ਨਗਰ ਖੇੜੇ ਕੀ
ਜੈ। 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 ਜੈ।
ਬੋਲ ਸੰਤ ਜੋਰਦਾਰ ਪੰਜਾਬ ਭਾਰਤੀ ਮਹਾਰਾਜ ਕੀ ਸੁਰ ਬਿਨ ਤਾਲ, ਤਾਲ ਬਿਨ ਸੁਸਤੀ, ਗੁਰ ਬਿਨ ਮਿਲੇ ਨ ਗਿਆਨ।
ਜੈ।
ਗੁਰ ਪੂਰਾ ਸੂਰਾ ਤਾਰੀਏ, ਜੋ ਕਰ ਲੇ ਆਪ ਸਮਾਨ। ਦੋ ਕਰ ਜੋੜ ਬੇਨਤੀ ਮੇਰੀ, ਆਦਿ ਅੰਤ ਗੁਰ ਪੂਰੇ ਨੂੰ। ਜਲ ਥਲ ਵਿਆਪਕ ਚਾਰ ਚਫੇਰੇ, ਨਮਸਕਾਰ ਗੁਰ ਸੂਰੇ ਨੂੰ। ਧਰਤ ਆਕਾਸ਼ ਪਤਾਲ ਬਣਾਇਆ, ਰਚਨਾ ਠੀਕ ਬਣਾਈ ਤੂੰ। ਸੂਰਜ ਚੰਦ ਬਣਾਇਆ ਬੰਦਾ, ਪੌਣ ਆਪ ਦੀ ਪਾਈ ਤੂੰ। ਦਿਨ ਤੋਂ ਰਾਤ, ਪੌਣ ਤੋਂ ਪਾਣੀ, ਤਤ ਆਕਾਸ਼ ਨਿਆਰਾ ਤੂੰ। ਜੋਰਾ ਦਾਸ ਬੋਲਦਾ ਸਾਰੇ, ਸਤਿਗੁਰ ਸ਼ਬਦ ਭੰਡਾਰਾ ਤੂੰ। ਜੋਰਾ ਦਾਸ ਬੋਲਦਾ ਸਾਰੇ, ਸਤਿਗੁਰ ਸ਼ਬਦ ਭੰਡਾਰਾ ਤੂੰ। ਮੇਰੀ ਗੁਰ ਪ੍ਰਣਾਲੀ ਦੀ ਰੀਤ ਸੁਣ ਲੋ, ਮਾਫ ਕਰਨਾ ਮੇਰਾ ਕਸੂਰ ਸਾਧੋ। ਮਾਤਾ ਸੀਨੀ ਦੇ ਪੇਟ ਦਾ ਦੁੱਧ ਪੀਤਾ, ਜੱਟੀ ਦੇਸ ਪਰਦੇਸ ਮਸ਼ਹੂਰ ਸਾਧੋ। ਪਿਤਾ ਸ਼ੇਰ ਨੂੰ ਜਾਣਦਾ ਦੇਸ ਸਾਰਾ, ਇੱਕ ਜਾਣਦਾ ਨਹੀਂ ਲੰਗੂਰ ਸਾਧੋ। ਕਾਰਾਗਰੀ ਦਾ ਗੁਰੂ ਉਸਤਾਦ ਮੇਰਾ, ਫੂਲ ਭਾਰਤੀ ਰੱਬ ਦਾ ਨੂਰ ਸਾਧੋ। ਭੇਖ ਮੇਰੇ ਦੀ ਸਿੱਖਣੀ ਮੱਤ ਜੀਣੇ, ਹੋਣਾ ਪਊਗਾ ਚੱਕਣਾ ਚੂਰ ਸਾਧੋ। ਜੋਰਾ ਦਾਸ ਜਦ ਸ਼ਬਦ ਸਰੂਪ ਹੋਇਆ, ਇੱਕ ਨਿਗਾਹ ਨਾ ਦੇਖੇਗਾ ਸੂਰ ਸਾਧੋ, ਇੱਕ ਨਿਗਾਹ ਨਾ ਦੇਖੇਗਾ ਸੂਰ ਸਾਧੋ।
ਬੋਲ ਸੰਤ ਬਾਬਾ ਪ੍ਰੀਤਨਾਥ ਮਹਾਰਾਜ ਕੀ।
ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ ਜੈ ਹੋਵੇ,
ਸਤਿਗੁਰ ਤੇਰੀ
ਜੈ ਹੋਵੇ, ਮੇਰੇ ਸਤਿਗੁਰ ਤੇਰੀ,
ਮੇਰੇ ਸਤਿਗੁਰ ਤੇਰੀ ਜੈ ਹੋਵੇ।
ਨਾ ਹਮ ਕੀਤਾ ਨਾ ਹਮ ਕਰਿਆ, ਮਨ ਦੇ ਚੋਜ ਨਿਆਰੇ।
ਨਾ ਕੰਮ ਕਰਨੇ ਹਾਰੇ, ਨਾ ਹਮ ਕਰਨੇ ਹਾਰੇ।
ਨਾ ਹਮ ਕੀਤਾ ਨਾ ਹਮ ਕਰਿਆ, ਮਨ ਦੇ ਚੋਜ ਨਿਆਰੇ।
ਮਨ ਦੇ ਚੋਜ ਨਿਆਰੇ, ਮਨ ਦੇ ਚੋਜ ਨਿਆਰੇ।
ਮਨ ਨੇ ਕੀਤਾ ਮਨ ਨੇ ਕਰਿਆ, ਮਨ ਦੇ ਚੋਜ ਨਿਆਰੇ।
ਮਨ ਦੇ ਚੋਜ ਨਿਆਰੇ, ਮਨ ਦੇ ਚੋਜ ਨਿਆਰੇ।
ਜੋ ਕੁਝ ਨੈਣੀ ਦੇਖਿਆ ਮਨੇ, ਤੂੰ ਗੁਰ ਪ੍ਰਗਟ ਸਾਰੇ।
ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ ਜੈ ਹੋਵੇ।
ਉਹ ਜੇਤਾ ਬਚਨ ਮੁਖ ਤੋਂ ਬੋਲੇ, ਸ਼ਬਦ ਨੂੰ ਸ਼ਬਦ ਵਿਚਾਰੇ।
ਸ਼ਬਦ ਨੂੰ ਸ਼ਬਦ ਵਿਚਾਰੇ, ਸ਼ਬਦ ਨੂੰ ਸ਼ਬਦ ਵਿਚਾਰੇ।
ਸਰਬ ਵਾਸਨਾ ਨਕ ਮੈਂ ਤੇਰੇ, ਖੋਲੇ ਦਸੇ ਦਵਾਰੇ।
ਖੋਲੇ ਦਸੇ ਦੁਆਰੇ, ਖੋਲੇ ਦਸੇ ਦੁਆਰੇ।
ਕੰਨੀ ਸੁਣਦੀ ਅਨਹਦ ਬਾਣੀ, ਸੁਰਤ ਨਿਤ ਵਿਚਕਾਰੇ।
ਮੇਰੇ ਸਤਿਗੁਰ
ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ,
ਮੇਰੇ ਸਤਿਗੁਰ ਤੇਰੀ ਜੈ ਹੋਵੇ।
ਹੱਥ ਲਿਖਣ ਗੁਰਬਾਣੀ ਸੱਚੀ, ਲਿਖਤ ਵੇਦ ਜੋ ਚਾਰੇ।
ਲਿਖਤ ਵੇਦ ਜੋ ਚਾਰੇ, ਲਿਖਤ ਵੇਦ ਜੋ ਚਾਰੇ।
ਆਪੇ ਖਾਵੇ ਆਪੇ ਦੇਵੇ, ਵਿਸ਼ਨੂੰ ਦੇ ਬਲਿਹਾਰੇ।
ਵਿਸ਼ਨੂੰ ਦੇ ਬਲਿਹਾਰੇ, ਵਿਸ਼ਨੂੰ ਦੇ ਬਲਿਹਾਰੇ।
ਬਰਮਾ ਇੰਦਰੀ ਧਰਤੀ ਨਾਰੀ, ਕਾਮ ਦੀ ਰਚਨਾ ਸਾਰੀ। ਮੇਰੇ ਸਤਿਗੁਰ ਤੇਰੀ ਜੈ ਹੋਵੇ,
ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ
ਜੈ ਹੋਵੇ। ਸ਼ਿਵ ਜੀ ਰਾਜਾ ਮਾਤ ਲੋਕ ਦਾ, ਹੁਕਮ ਨੂੰ ਸਭ ਨੂੰ ਮਾਰੇ।
ਹੁਕਮ ਨ ਸਭ ਨੂੰ ਮਾਰੇ, ਹੁਕਮ ਨ ਸਭ ਨੂੰ ਮਾਰੇ।
ਤੀਨ ਲੋਕ ਨਿਰੰਜਣ ਦੇਹੀ, ਚੰਦ ਸੂਰਜ ਬਰਮ ਵਿਚਾਰੇ।
ਚੰਦ ਸੂਰਜ ਬਰਮ ਵਿਚਾਰੇ, ਚੰਦ ਸੂਰਜ ਬਰਮ ਵਿਚਾਰੇ।
ਦਿਨ ਮੈਂ ਰਾਤੀ ਰਾਤ ਮੈਂ ਪੋਤੀ, ਦੇਖ ਖੋਜੀਏ ਹਾਰੇ। ਮੇਰੇ ਸਤਿਗੁਰ ਤੇਰੀ ਜੈ ਹੋਵੇ,
ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ
ਜੈ ਹੋਵੇ। ਗੁਰ ਸਭ ਬਤੇ ਹੀ ਹਿਰਦੇ ਰੱਖਣ, ਰੱਖਣ ਮੀਤ ਪਿਆਰੇ।
ਰੱਖਣ ਮੀਤ ਪਿਆਰੇ, ਰੱਖਣ ਮੀਤ ਪਿਆਰੇ।
ਸੰਤ ਜਨਾਂ ਦੀ ਅੰਬਰ ਰਹਿਣੀ, ਬੋਲਣ ਨਾਮ ਸਹਾਰੇ।
ਬੋਲਣ ਨਾਮ ਸਹਾਰੇ, ਬੋਲਣ ਨਾਮ ਸਹਾਰੇ।
ਅਮਰ ਲੋਕ ਸੰਤਾਂ ਦੀ ਸੰਗਤ, ਜੋ ਗੁਰ ਪੂਰਾ ਧਾਰੇ।
ਤੇਰੀ ਜੈ ਹੋਵੇ,
ਮੇਰੇ ਸਤਿਗੁਰ ਤੇਰੀ ਜੈ ਹੋਵੇ।
ਤੇਰੀ ਜੈ ਹੋਵੇ।
ਪੈਰੀ ਤੁਰ ਕੇ ਸੰਗਤ ਕਰੀਏ, ਨੀਵਾਂ ਹੋ ਕੇ ਵਕਤ ਗੁਜ਼ਾਰੇ।
ਹੋ ਕੇ ਵਕਤ ਗੁਜ਼ਾਰੇ, ਨੀਵਾਂ ਹੋ ਕੇ ਵਕਤ ਗੁਜ਼ਾਰੇ।
ਗੁਰੂ ਜੇਠ ਨਾ ਦਾਤਾ ਕੋਈ, ਵਿਗੜੇ ਕਾਜ ਸਵਾਰੇ।
ਵਿਗੜੇ ਕਾਜ ਸਵਾਰੇ, ਵਿਗੜੇ ਕਾਜ ਸਵਾਰੇ।
ਆਪਣਾ ਨਾਮ ਆਪ ਜਪਾਵੇ, ਸ਼ੀਸ਼ ਗੁਰੂ ਨੂੰ ਵਾਰੇ। ਮੇਰੇ ਸਤਿਗੁਰ ਤੇਰੀ ਜੈ ਹੋਵੇ,
ਮੇਰੇ ਸਤਿਗੁਰ ਤੇਰੀ, ਮੇਰੇ ਸਤਿਗੁਰ ਤੇਰੀ ਜੈ ਹੋਵੇ।
ਨਾ ਹਮ ਕੀਤਾ ਨਾ ਹਮ ਕਰਨਾ, ਤੂੰ ਜਿੱਤਿਆ ਹਮ ਹਾਰੇ।
ਤੂੰ ਜਿੱਤਿਆ ਹਮ ਹਾਰੇ, ਤੂੰ ਜਿੱਤਿਆ ਹਮ ਹਾਰੇ।
ਤੂੰ ਮੇਰਾ ਮੈਂ ਤੇਰਾ ਸਤਿਗੁਰ, ਜੋਰਾ ਦਾਸ ਪੁਕਾਰੇ।
ਜੋਰਾ ਦਾਸ ਪੁਕਾਰੇ, ਜੋਰਾ ਦਾਸ ਪੁਕਾਰੇ।
ਸੇਵਾਦਾਰ ਦੇ ਕਾਜ ਸਵਾਰੇ, ਜੋ ਮੰਗੇ ਸੋ ਦੇਵੇ। ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ ਜੈ ਹੋਵੇ, ਮੇਰੇ ਸਤਿਗੁਰ ਤੇਰੀ ਜੈ ਹੋਵੇ, ਤੇਰੀ ਜੈ ਹੋਵੇ, ਤੇਰੀ ਜੈ ਹੋਵੇ।
ਸਤਿਗੁਰ ਸਤਿਗੁਰ
ਬੋਲ ਸੰਤ ਜੋਰਦਾ ਪੰਜਾਬ ਭਾਰਤੀ ਮਹਾਰਾਜ।